ਪੂਨਮ ਜਨਾਨਾ ਬਾਈਕਾਟ, ਸ਼ੈਲੀ ਜਨਾਨਾ ਬਾਈਕਾਟ, ਪ੍ਰਵੀਨ ਕੋਮਲ ਜਨਾਨਾ ਬਾਈਕਾਟ। ਇਹਨਾਂ ਨੂੰ ਸਾਰਿਆਂ ਨੂੰ ਜੋ ਇਹ ਹੈ, ਜੋ ਇਹ ਪੁਰਾਣੀ ਰੰਜਿਸ਼ ਮੇਰੇ ਨਾਲ ਰੱਖੀ ਹੋਈ ਹੈ, ਪੂਨਮ, ਪ੍ਰਵੀਨ, ਕੋਮਲ, ਸ਼ੈਲੀ ਔਰ ਉਹਦਾ ਜਵਾਈ, ਜਿੰਨੇ ਛੇ ਸੱਤ ਜਣੇ ਨੇ, ਇਹਨਾਂ ਨੇ ਸਾਡੇ ਉੱਤੇ ਕੱਲ ਜਾਨਲੇਵਾ ਹਮਲਾ ਕਰਿਆ। ਕੱਲ ਨੂੰ ਸਾਡੀ ਜਾਨ ਮਾਲ ਦੀ, ਕੱਲ ਨੂੰ ਸਾਨੂੰ ਕੁਝ ਹੋ ਜਵੇ, ਜੇਕਰ ਪ੍ਰਸ਼ਾਸਨ ਸਾਨੂੰ ਕੋਈ ਸਿਕਿਉਰਿਟੀ ਮੁਹੱਈਆ ਨਹੀਂ ਕਰਾਏਗਾ ਜਾਂ ਕੋਈ ਇਹਨਾਂ ਦੇ ਉੱਤੇ ਸਖਤ ਐਕਸ਼ਨ ਨਹੀਂ ਲਿਆ ਜਾਊਗਾ, ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਸਮਰਾਓ ਸਾਹਿਬ, ਕੀ ਮੈਟਰ ਤੁਹਾਡੇ ਧਿਆਨ ਦੇ ਵਿੱਚ ਆਇਆ ਜਿਹੜਾ ਕੱਲ ਰਾਤ ਗੋਲੀ ਵਗੈਰਾ ਦੀ?
ਕੱਲ ਆਏ ਸੀ ਸ਼ਾਮ ਨੂੰ ਜੀ, ਮਹੰਤ ਆਏ ਸੀਗੇ ਤੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਸਾਡੀ ਗੱਡੀ ਦੇ ਉੱਪਰ ਜਿਹੜਾ ਹੈਗਾ ਹਮਲਾ ਕੀਤਾ, ਫਾਇਰ ਕੀਤਾ। ਔਰ ਉਹਦੀ ਦਰਖਾਸਤ ਲੈ ਕੇ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਸੀਸੀਟੀਵੀ ਫੁਟੇਜ ਦੇਖੀ ਹੈ, ਉੱਥੇ ਆਲੇ ਦੁਆਲੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਔਰ ਉਹਦੀ ਅਸੀਂ ਬੜੀ ਡੂੰਘਾਈ ਨਾਲ ਪੜਤਾਲ ਕਰ ਰਹੇ ਹਾਂ। ਫੋਰੈਂਸਿਕ ਟੀਮ ਵੀ ਬੁਲਾ ਕੇ ਅਸੀਂ ਪੜਤਾਲ ਕਰ ਰਹੇ ਹਾਂ ਔਰ ਪੜਤਾਲ ਤੋਂ ਬਾਅਦ ਜੈਸੀ ਸੂਰਤ ਹੋਊਗੀ, ਜੋ ਕੁਝ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ।
ਕਿੰਨੇ ਕੁ ਰਾਉਂਡ ਚੱਲੀਆਂ, ਕਿੰਨੇ ਕੁ ਰਾਉਂਡ ਚੱਲੇ?
ਤੇ ਉਹਨਾਂ ਦੇ ਕਹਿਣ ਮੁਤਾਬਕ ਤਾਂ ਇੱਕੋ ਹੀ ਰਾਉਂਡ ਫਾਇਰ ਹੋਇਆ, ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਆ ਉਹ ਪੜਤਾਲ ਕਰ ਰਹੀ ਹੈ, ਉਹ ਦੱਸ ਦੇਣਗੇ ਸਾਨੂੰ ਵੀ ਕਿੱਦਾਂ ਕੀ ਹੋਇਆ, ਉਹ ਸਾਰੀ ਚੀਜ਼ ਪੜਤਾਲ
ਕੋਈ ਮੌਕੇ ਤੋਂ ਖੋਲ ਮਿਲਿਆ ਸਰ, ਖੋਲ ਵਗੈਰਾ ਕੋਈ?
ਨਹੀਂ, ਇਹ ਪੜਤਾਲ ਦਾ ਮੈਟਰ ਹੈ, ਅਸੀਂ ਹਲੇ ਫਿਲਹਾਲ ਦੁਬਾਰਾ ਹੁਣ ਮੌਕਾ ਵਿਜ਼ਿਟ ਕਰਾਂਗੇ, ਪੜਤਾਲ ਕਰਦੇ ਹਾਂ ਉੱਥੇ। ਕੱਲ ਰਾਤ ਦਾ ਟਾਈਮ ਹੋਣ ਕਰਕੇ ਹੋ ਸਕਦਾ ਕੋਈ ਚੀਜ਼ ਨਾ ਮਿਲੀ ਹੋਵੇ, ਹੁਣ ਦੁਬਾਰਾ ਦਿਨੇ ਜਾ ਕੇ ਅਸੀਂ ਉੱਥੇ
ਸਮਰਾਓ ਸਾਹਿਬ, ਕੋਈ ਸ਼ੱਕ ਜਤਾਇਆ ਹੈਗਾ ਉਹਨਾਂ ਦੇ ਦੁਆਰਾ ਵੀ ਇਹ-
ਇਹਨਾਂ ਦਾ ਪਹਿਲਾਂ ਰੌਲਾ ਚੱਲਦਾ, ਮੁਕੱਦਮੇ ਵੀ ਦਰਜ ਨੇ, ਪਹਿਲਾਂ ਰੌਲਾ ਚੱਲਦਾ ਦੂਜੇ ਗਰੁੱਪ ਨਾਲ, ਹੋ ਸਕਦਾ ਵੀ ਉਹ ਉਹਨਾਂ ਤੇ ਦੋਸ਼ ਲਾਉਂਦੇ ਨੇ ਤੇ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
मेरा नाम रीटा महंत है जी।
ਹਾਂਜੀ।
मेरे गुरुजी का नाम बबीता महंत है।
जी।
हाँ जी, मैं गद्दी नशीन हूँ ਪ- ਪਟਿਆਲਾ में। ਮੈਨੂੰ ਪੰਜਾਹ ਸਾਲ ਹੋ ਗਏ ਇੱਥੇ ਜੀ, ਗੁਰੂ ਨਾਨਕ ਨਗਰ ਅੱਠ ਨੰਬਰ ਗਲੀ 'ਚ, ਜਿੱਥੇ ਮੈਂ ਰਹਿੰਦੀ ਸੀ ਡੇਰੇ 'ਚ, ਜਿੱਥੇ ਮੈਂ ਰਹਿੰਦੀ ਸੀ ਡੇਰੇ 'ਚ ਜੀ, ਉਹ ਮਕਾਨ 'ਚ। ਤੋ ਆਪਣਾ ਉਹ ਮੈਂ ਸਿਮਰਨ ਮਹੰਤ ਜੀ ਨੂੰ ਦੇ ਦਿੱਤਾ ਜੀ, ਆਪਣਾ ਇਲਾਕਾ ਵੀ ਇਹਨਾਂ ਨੂੰ ਸੌਂਪ ਦਿੱਤਾ ਕਿ आज के बाद यही बधाई लेंगे, क्या यही सब कुछ देख रेख इन्हीं को मैंने सौंप दी। आज के बाद ये मालक है। और जो शैली ने मेरे साथ शैली से वो मैंने बेदखल कर दिया, मेरा चेला था। इस बिना पे सर उन्होंने गोली चलाई, तुम्हें पता रंजिश बाजी कर ली। हाँ ਹੈ ਹੁਣ ਸਾਨੂੰ ਜਾਨ ਮਾਲ ਦਾ ਖਤਰਾ ਹੈ ਜੀ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ, ਸਾਡੀ ਸਭ ਦਾ ਅੱਗੇ ਇਹੀ ਹੈ ਜੀ।
ਤੁਹਾਨੂੰ ਸ਼ੈਲੀ ਵੱਲੋਂ ਕਦੇ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਬਥੇਰੀ ਵਾਰ ਜੀ, ਮੈਨੂੰ ਤਾਂ ਉਹਨਾਂ ਨੇ ਕਈ ਵਾਰ ਦਫੇ ਨਿਕਾਲਾ ਕੋਰਟ ਕੋਰਟ ਸੇ ਵੀ ਮੈਨੂੰ ਚੱਕ ਲਿਆ ਥਾ ਜੀ ਇਹਨਾਂ ਨੇ।
ਕੋਰਟ ਚੋਂ ਵੀ ਚੱਕ
ਉਸ ਦੇ ਉੱਤੇ ਕੋਈ ਮੁਕੱਦਮਾ ਦਰਜ ਕੀਤਾ ਪਟਿਆਲਾ ਪੁਲਿਸ ਨੇ?
ਨਾ, ਨਾ ਜੀ।
ਮੇਨ ਜਿਹੜੇ ਤੁਹਾਡੇ ਤੇ ਅਟੈਕ ਕੀਤੇ ਜਾ ਰਹੇ, ਕੀ ਉਹ ਏਰੀਆ ਵਾਸਤੇ ਕੀਤੇ ਜਾ ਰਹੇ ਵੀ ਏਰੀਆ ਉਹਨਾਂ ਕੋਲ ਹੋਵੇ, ਗੱਦੀ ਕਰਕੇ ਮਤਲਬ?
हाँ जी, गद्दी करके ही हो रहा है सब कुछ।
ਨਹੀਂ, ਤੁ- ਅ, ਤੁਹਾਡੀ ਜਿਹੜਾ ਡੇਰੀ ਦੇ ਰਜਿਸਟਰੀ ਹੈ, ਉਹ ਕਿ- ਅ, ਕਿਹਦੇ ਨਾਮ ਤੇ ਬੋਲਦੀ ਹੈ?
मेरे रजिस्ट्री जी मैं बता रही है, मेरे ना पोता है, उसके नाम पे है।
ਹਰਮਨ ਦੇ।
ਹਰਮਨ ਨਾਮ ਹੈ ਉਸਕਾ, ਠੀਕ ਹੈ ਜੀ। ਉਹਦੇ ਨਾਂ 'ਚ ਹੈ ਸਭ ਕੁਝ, ਬਾਕੀ ਇਹ ਮਾਲਕ ਹੈ, ਅੱਗੇ ਇਹਨਾਂ ਨੂੰ ਦੇਤਾ।
ਠੀਕ ਹੈ।
ਬਸ।
ਤੁਸੀਂ ਕੱਲ ਸਿਮਰਨ ਜੀ ਨੂੰ
ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਔਰ ਮੈਂ ਸਿਮਰਨ ਮਹੰਤ ਪਟਿਆਲੇ ਤੋਂ ਹਾਂ ਜੀ ਉਰੋਂ।
ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਕਾਰਨ ਹੈਗਾ?
ਪ੍ਰੈਸ ਕਾਨਫਰੰਸ ਇਹੀ ਹੈ ਜੀ ਆਪਣਾ, ਅ ਇਹ ਰੀਟਾ ਮਹੰਤ ਜੀ ਹੈ ਜੀ, ਉਰੇ ਗੱਦੀ ਨਸ਼ੀਨ ਸੀਗੇ, ਆਪਣਾ ਅੱਠ ਨੰਬਰ ਗਲੀ ਦੇ ਵਿੱਚ ਰਹਿ ਰਹੇ ਨੇ, ਬਬੀਤਾ ਮਹੰਤ ਦੀ ਚੇਲਾ ਹੈ, ਠੀਕ ਹੈ। ਔਰ ਆਪ ਮੇਰਾ ਭਰਾ ਹੈ ਗੁਰਦਿੱਤ, ਇਹ ਇਹਨਾਂ ਦੇ ਨਾਲ ਰਹਿੰਦਾ ਸੀਗਾ। ਇਹ ਮਕਾਨ ਜਿਹੜਾ ਹੈਗਾ, ਅਸੀਂ ਜਿੱਥੇ ਰਹਿ ਰਹੇ ਹਾਂ ਅੱਠ ਨੰਬਰ ਗਲੀ ਦੇ ਵਿੱਚ, ਸੱਤ ਕਿੰਨਾ ਅੱਠ ਸੌ ਸਤੱਤਰ ਨੰਬਰ ਮਕਾਨ ਦੇ ਵਿੱਚ ਅਸੀਂ ਰਹਿ ਰਹੇ ਹਾਂ।
ਅੱਠ ਸੌ ਸਤੱਤਰ।
ਇਹ ਕੁਝ ਦਿਨ ਪਹਿਲਾਂ ਰੀਟਾ ਜੀ ਨੇ ਮੈਨੂੰ ਆਪਣੇ ਇਲਾਕਾ ਤੇ ਪੁੰਨੂ ਨੇ ਆਪਣਾ ਮਕਾਨ, ਠੀਕ ਹੈ, ਅੱਠ ਸੌ ਸਤੱਤਰ ਨੰਬਰ, ਇਹ ਮੈਨੂੰ ਬੈਕ ਕਰ ਦਿੱਤਾ। ਇੱਥੇ ਇੱਕ ਸ਼ੈਲੀ ਤੇ ਉਰਫ ਸੰਦੀਪ ਕੁਮਾਰ, ਜੋ ਕਿ ਦੋ ਬੱਚਿਆਂ ਦਾ ਬਾਪ ਹੈ, ਨਕਲੀ ਕਿੰਨਰ ਹੈ, ਇਹ ਉਰੇ ਦਾ ਬਹੁਤ ਚੇਲਾ ਬਣ ਕੇ ਸਫਾਈ ਦਾ ਕੰਮ ਕਰਦਾ ਸੀਗਾ। ਹੌਲੀ ਹੌਲੀ ਉਹ ਚੇਲਾ ਬਣ ਗਿਆ ਇਹਨਾਂ ਦਾ ਤੇ ਇਹਨਾਂ ਨੇ ਬੇਦਖਲ ਕਰਤਾ, ਇਹਨਾਂ ਨੂੰ ਪਰੇਸ਼ਾਨ ਕਰਦਾ ਸੀ, ਟੌਰਚਰ ਕਰਦਾ ਸੀ। ਉਹ ਤੋਂ ਦੁਖੀ ਹੋ ਕੇ ਇਹਨਾਂ ਨੇ ਮੈਨੂੰ ਇਲਾਕਾ ਆਪਣਾ ਵੇਚ ਦਿੱਤਾ। ਤੇ ਉਸ ਤੋਂ ਬਾਅਦ ਸ਼ੈਲੀ ਨੇ ਇੱਥੇ ਆ ਕੇ ਇੱਕ ਮੇਰੇ ਘਰੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸੀਗੀ ਔਰ ਅੰਦਰ ਵੜ ਕੇ ਚੋਰੀ ਕੀਤੀ। ਇਹਨਾਂ ਦੇ ਉੱਤੇ ਇੱਕ ਸੌ ਛਿਆਹਠ ਨੰਬਰ ਅਰਬਨ ਅਸਟੇਟ ਥਾਣੇ ਵੱਲੋਂ ਐਫ ਆਈ ਆਰ ਵੀ ਦਰਜ ਹੋਈ ਹੈ। ਔਰ ਇਹ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਇਹ ਆਪਣਾ ਸ਼ੈਲੀ ਤੇ ਵਿਸ਼ਾਲ ਤੇ ਔਰ ਆਪਣਾ ਛੋਟੀ ਅਹ, ਅਲਟੋ, ਸੱਤ ਅੱਠ ਜਣਿਆਂ ਦੇ ਉੱਤੇ, ਅਨਾਮਿਕਾ, ਇਹਦਾ ਜਵਾਈ ਵਿੱਚ ਹੈ, ਇਹਦਾ ਭਤੀਜਾ ਵਿੱਚ ਹੈ, ਇਹਨਾਂ ਦੇ ਉੱਤੇ ਦਰਜ ਹੋਈ ਸੀਗੀ। ਔਰ ਇਹਨਾਂ ਨੇ ਇਸੇ ਰੰਜਸ਼ ਦੇ ਵਿੱਚ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਦੀ ਰੰਜਸ਼ ਦੇ ਵਿੱਚ ਰਾਤ ਮੈਂ ਗੁਰੂ ਨਾਨਕ, ਸੌਰੀ, ਆਪਣਾ ਅਮਨ ਨਗਰ ਬਾਰਾਂ ਏ ਨੰਬਰ ਗਲੀ ਦੇ ਵਿੱਚੋਂ ਵਧਾਈ ਲੈ ਕੇ ਆ ਰਹੀ ਸੀ ਆਪਣੇ ਚੇਲਿਆਂ ਸਮੇਤ, ਤੇ ਇਹ ਮੇਰੇ ਚੇਲੇ ਸਬਜ਼ੀ ਲੈਣ ਚਲੇ ਗਏ। ਮੈਂ ਆਪਣੀ ਬਲੈਕ ਡਸਟਰ ਕਾਰ ਦੇ ਵਿੱਚ ਪੁੰਨੂ ਦੇ ਨਾਲ ਅੱਗੇ ਬੈਠੀ ਸੀ, ਮੇਰੇ ਪਿੱਛੇ ਨਾਲ ਮੇਰੇ ਆ ਮੇਰਾ ਚੇਲਾ ਕਾਜਲ ਮਹੰਤ ਬੈਠੀ ਸੀਗੀ ਪਿਛਲੀ ਸੀ- ਸੀਟ ਤੇ। ਜਦੋਂ ਅਸੀਂ ਆਹ ਗਲੀ ਦੇ ਵਿੱਚ ਆਏ ਤੇ ਆਉਂਦੇ ਆਉਂਦੇ ਨਾਲ ਦੀ ਨਾਲ ਅਸੀਂ ਮੋੜ ਕਰਨ ਲੱਗ- ਮੋੜ ਮੋੜਨ ਲੱਗੇ ਆਪਣੇ ਘਰ ਵਾਲਾ, ਮੇਰੇ ਮਕਾਨ ਵਾਲਾ, ਤੇ ਉਹ ਦੋ ਬੰਦੇ ਜਿਹੜੇ ਸੀਗੇ, ਜਿਹੜੇ ਸ਼ਰਾਰਤੀ ਅਨਸਰ ਸੀ, ਮੁੰਡੇ ਮੋਟਰਸਾਈਕਲ ਤੇ, ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ। ਫਾਇਰਿੰਗ ਕੀਤੀ ਤੇ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਉਹਨਾਂ ਨੇ ਫਾਇਰਿੰਗ ਮੇਰੇ ਕੰਨੀ ਕਰੀ ਸੀਗੀ ਔਰ ਨਾਲ ਨਾਲ ਇਹ ਵੀ ਕਹਿ ਰਹੇ ਸੀ, ਰੌਲਾ ਪਾ ਰਹੇ ਸੀ, ਉਹ ਸ਼ੈਲੀ ਨੇ ਕਿਹਾ ਸੀਗਾ ਸਿਮਰਨ ਮਹੰਤ ਨੂੰ ਮਾਰ ਕੇ ਆਣਾ, ਉਹ ਗੋਲੀ ਉਹਦੇ ਨਹੀਂ ਵੱਜੀ, ਓਏ ਸਿਮਰਨ ਮਹੰਤ ਦੇ ਉੱਤੇ ਗੋਲੀ ਮਾਰੋ। ਠੀਕ ਹੈ ਜੀ। ਇਹ ਸ਼ਾ- ਇਹਨਾਂ ਨੇ ਮੈਨੂੰ ਕੱਲ ਪੂਰਾ ਪੂਰਾ ਟਾਰਗੇਟ ਬਣਾਇਆ ਹੋਇਆ ਸੀ। ਇਹਨਾਂ ਦੇ ਨਾਲ ਹੋਰ ਵੀ ਇਹ ਸੋਚੀ ਸਾਚੀ ਸਮ- ਅਹ ਜਿਹੜੀ ਸਾਜ਼ਿਸ਼ ਇਹ ਰਚੀ ਗਈ ਹੈ ਮੈਨੂੰ ਮਾਰਨ ਵਾਲੀ, ਇਹਦੇ ਵਿੱਚ ਮੌਜੂਦ ਪਰ- ਪੂਨਮ ਜੋ ਕਿ ਅੰਬਾਲੇ ਤੋਂ ਹੈ, ਇੱਕ ਪ੍ਰੈਸ ਰਿਪੋਰਟਰ ਜਿਹੜਾ ਪ੍ਰਵੀਨ ਕੋਮਲ ਹੈ, ਉਹ ਪਟਿਆਲੇ ਤੋਂ ਹੈ। ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਪ੍ਰਵੀਨ ਕੋਮਲ ਨੇ। ਇਹੀ ਸ਼ੈਲੀ ਦੇ ਨਾਲ ਤੇ ਪੂਨਮ ਦੇ ਨਾਲ ਕੋਈ ਵੀ ਸਾਡਾ ਪੁਲਿਸ ਥਾਣਾ ਹੁੰਦਾ ਪੰਜ ਸਾਲ ਤੋਂ ਜਾਂ ਕੋਈ ਵੀ ਕੋਰਟ ਕਚਹਿਰੀ ਹੁੰਦੀ ਹੈ, ਹਰ ਜਗ੍ਹਾ ਇਹ ਬੰਦਾ ਮੌਜੂਦ ਹੁੰਦਾ ਨਾਲ। ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੈਗੇ ਹਾਂ।
ਪੁਲਿਸ ਨੇ ਹੁਣ ਤੱਕ ਕੋਈ ਰੇਡ ਕਰਕੇ ਕਿਸੇ ਨੂੰ ਅਰੈਸਟ ਕੀਤਾ ਹੈ ਕਿ ਨਹੀਂ?
ਦੇਖੋ ਜੀ, ਇਹਨਾਂ ਦੀ ਜ਼ਮਾਨਤਾਂ ਉਰੋਂ ਜਿਹੜਾ ਇੱਕ ਸੌ ਛਿਆਹਠ ਨੰਬਰ ਮੁਕੱਦਮਾ ਹੋਇਆ ਔਰ ਸੈਸ਼ਨ ਕੋਰਟ ਵੱਲੋਂ ਵੀ ਕੈਂਸਲ।
ਔਰ ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਕੈਂਸਲ। ਔਰ ਇਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਰੋਜ਼ ਰੀਲਾਂ ਪੈ ਰਹੀਆਂ ਨੇ ਜੀ, ਘਰਾਂ ਦੇ ਵਿੱਚ ਬੈਠੇ ਨੇ, ਮੇਰਾ ਇਲਾਕਾ ਧੱਕੇ ਨਾਲ ਮੰਗ ਰਹੇ ਨੇ ਜਿਹੜਾ ਮੈਂ ਇਹਨਾਂ ਕੋਲੋਂ ਰੀਟਾ ਮਹੰਤ ਜੀ ਕੋਲੋਂ ਖਰੀਦਿਆ, ਇਹਨਾਂ ਨੂੰ ਕੋਈ ਅਰੈਸਟ ਨਹੀਂ ਪਈ। ਉਦੋਂ ਬਾਅਦ ਇਹਨਾਂ ਦਾ ਹੌਸਲਾ ਹੋਰ ਖੁੱਲ ਗਿਆ, ਰਾਤ ਮੇਰੇ ਉੱਤੇ ਇਹਨਾਂ ਨੇ ਗੋਲੀ ਵੀ ਚਲਵਾਤੀ ਜੀ। ਤੁਸੀਂ ਸਾਰਿਆਂ ਨੇ ਗੋਲੀ ਦੀ ਜਿਹੜੀ ਉਹ ਗੋਲੀ ਮਾਰ ਕੇ ਜਾ ਰਿਹਾ ਮੁੰਡਾ, ਉਹਦੀ ਤੁਸੀਂ ਵੀਡੀਓ ਸਾਰਿਆਂ ਨੇ ਦੇਖ ਹੀ ਲਿੱਤੀ ਹੈ ਜੀ।
ਜਿਹੜੀ ਰੀਲਾਂ ਪੈ ਰਹੀਆਂ ਨੇ, ਇਸ ਤੋਂ ਬਾਅਦ ਕੀ ਪੁਲਿਸ ਦੀ ਮਿਲੀ ਭੁਗਤ ਲੱਗਦੀ ਹੈ ਇਸ ਦੇ ਵਿੱਚ, ਤਾਂ ਨਹੀਂ ਕਾਰਵਾਈ ਹੋ ਰਹੀ, ਤਾਂ ਨਹੀਂ ਅਰੈਸਟ ਪੈ ਰਹੀ?
ਦੇਖੋ, ਮੈਂ ਇਹ ਨਹੀਂ ਕਹਿ ਸਕਦੀ ਮੈਂ ਕਿਉਂ- ਕਿਉਂਕਿ ਪ੍ਰਸ਼ਾਸਨ ਦੀ ਮੈਨੂੰ ਬਹੁਤ ਜ਼ਰੂਰਤ ਰਹਿੰਦੀ ਹੈ। ਇਹ ਤਾਂ ਤੁਸੀਂ ਆਪ ਦੇਖ ਲਓ ਵੀ ਪਰਚਾ ਦਰਜ ਹੋਇਆ ਪਿਆ ਹੈ। ਇਹ ਗ- ਇਹਨਾਂ ਨੇ ਗੁੰਡਿਆਂ ਨੇ ਆਪਣਾ ਪੁਲਿਸ ਦੇ ਉੱਤੇ ਐਸਾ ਪ੍ਰੈਸ਼ਰ ਪਾਇਆ ਹੋਇਆ, ਪਹਿਲਾਂ ਧਰਨੇ ਲਾ ਲਾ ਕੇ ਪੁਲਿਸ ਵੀ ਕਿਤੇ ਨਾ ਕਿਤੇ ਡਰ ਜਾਂਦੀ, ਉਹ ਵੀ ਇਹ ਸੋਚਦੀ ਹੈ ਵੀ ਇਹ ਇਕੱਠੇ ਹੋ ਜਾਣਗੇ, ਇਹ ਧਰਨਾ ਲਾ ਲੈਣਗੇ, ਇਹ ਐਂ ਕਰ ਲੈਣਗੇ, ਇਹ ਸਾਨੂੰ ਅੰਡਰ ਪ੍ਰੈਸ਼ਰ ਕਰ ਦੇਣਗੇ। ਪੁਲਿਸ ਇਹਨਾਂ ਤੋਂ ਐਂ ਡਰ ਜਾਂਦੀ ਹੈ। ਪੁਲਿਸ ਦੀ ਇਹ ਡਰ ਕਰਕੇ ਰਾਤ ਮੇਰੇ ਉੱਤੇ ਗਾ- ਗੋਲੀ ਚੱਲ ਪਈ। ਅਗਰ ਮੈਨੂੰ ਕੁਝ ਹੋ ਜਾਂਦਾ ਜਾਂ ਮੈਨੂੰ ਅੱਗੇ ਕੁਝ ਹੋ ਜੇ ਜਾਂ ਮੇਰੇ ਇਹ ਸਾਰੇ ਚੇਲੇ, ਮੇਰੀ ਟੀਮ ਖੜੀ ਹੈ, ਇਹਨਾਂ ਨੂੰ ਕੁਝ ਹੋ ਜੇ ਤਾਂ ਪ੍ਰਵੀਨ ਕੋਮਲ, ਪੂਨਮ, ਸ਼ੈਲੀ, ਸ਼ੈਲੀ ਦਾ ਜਵਾਈ ਵਿਸ਼ਾਲ, ਵਰੁਣ, ਇਹ ਸਾਰੇ ਜਿੰਨੇ ਉਹਦੇ ਚੇਲੇ ਨੇ, ਜਿਨ੍ਹਾਂ ਦੇ ਉੱਤੇ ਪਰਚਾ ਇੱਕ ਸੌ ਛਿਆਹਠ ਨੰਬਰ ਐਫ ਆਈ ਆਰ ਦੇ ਵਿੱਚ ਦਰਜ ਹੋਇਆ, ਇਹ ਸਾਰੇ ਜ਼ਿੰਮੇਵਾਰ ਨੇ। ਮੇਰੀ ਰੀਟਾ ਨੂੰ, ਮੇਰੇ ਪੁੰਨੂ ਨੂੰ, ਇਹਦੇ ਮੁੰਡਾ ਛੋਟਾ ਜਿਹਾ ਮੇਰਾ ਹਰਮਨ ਸ- ਜਿਹਦੇ ਕੋਲ, ਜਿਹਦੇ ਨਾਮ ਤੇ ਇਹ ਮਕਾਨ ਹੈ, ਜਿਹਨੇ ਮੈਨੂੰ ਰਜਿਸਟਰੀ ਕਰਵਾਈ ਕਰਵਾਣੀ ਹੈ, ਇਹਨਾਂ ਨੇ ਮੈਨੂੰ ਪੋਜੈਸ਼ਨ ਦੇ ਦਿੱਤਾ ਹੈਗਾ। ਉਹ ਬੱਚੇ ਨੂੰ ਕੁਝ ਹੋ ਜਵੇ ਕੱਲ, ਦੇਖੋ ਬੱਚਾ ਗੱਡੀ ਦੇ ਵਿੱਚ ਜਾਂਦਾ ਹੈ, ਬਾਈ ਚਾਂਸ ਬੱਚਾ ਗੱਡੀ ਦੇ ਵਿੱਚ ਬੈਠਾ ਹੁੰਦਾ, ਉਹਦੇ ਕਿ- ਕਿਸੇ ਦੇ ਵੀ ਗੋਲੀ ਲੱਗ ਸਕਦੀ, ਚਾਹੇ ਮੈਂ, ਸਾਰਿਆਂ ਦੀ ਜਾਨਾਂ ਕੀਮਤੀ ਨੇ, ਤਾਂ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੁੰਦਾ?
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਤੁਹਾਡੇ?
ਪਹਿਲਾਂ ਤਾਂ ਉਹਨਾਂ ਨੇ ਇੱਕ ਗੋਲੀ ਮਾਰੀ ਹੈ, ਉਹ ਗੋਲੀ ਪੁਲਿਸ ਨੂੰ ਮਿਲ ਵੀ ਗਈ। ਉਹ ਤੋਂ ਬਾਅਦ ਦੂਸਰੀ ਮਾਰਨ ਲੱਗੀ ਤਾਂ ਉਹ ਭੱਜ ਗਿਆ। ਕੈਮਰੇ ਜਿਹੜੇ ਤੁਸੀਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ ਕਵਰ ਕਰੋ, ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਪੁਲਿਸ ਨੇ ਫੁਟੇਜ ਆਪਣੇ ਕੋਲ ਲੈ ਲਈ ਹੈ, ਅਸੀਂ ਵੀ ਲੈ ਲਈ ਹੈ। ਤੇ ਆਪਣਾ ਮੈਨੂੰ ਇਹਨਾਂ ਤੋਂ ਬਹੁਤ ਖਤਰਾ ਹੈ ਔਰ ਮੈਂ ਮਾਨਯੋਗ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ, ਏਡੀਜੀਪੀ ਸਿਕਿਉਰਿਟੀ ਨੂੰ, ਡੀਜੀਪੀ ਹੈੱਡਕੁਆਟਰ ਨੂੰ, ਡੀਸੀ ਸਾਹਿਬ ਪਟਿਆਲਾ ਨੂੰ, ਐਸਐਸਪੀ ਪਟਿਆਲਾ ਨੂੰ, ਪੂਰੇ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਸਿਕਿਉਰਿਟੀ ਮੁਹੱਈਆ ਕਰਾ ਕੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੋ ਮੇਰੇ ਤੇ ਹਮਲਾ ਹੋਇਆ ਹੈ, ਇਹਦੀ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਜ਼ਾ ਮਿਲਣ ਤੋਂ।